ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਜਤੌਲੀ, ਜਿਲਾ ਰੋਪੜ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਜਿਹੜਾ ਅੱਜ ਆਪਾਂ ਬੋਰ ਦੇਖਣ ਆਏ ਆ, ਇਹਦੇ ਵਿੱਚ ਬੋਰ ਦੇ ਵਿੱਚ ਦੋ ਪ੍ਰੋਬਲਮਾਂ ਨੇ ਜੀ। ਪਹਿਲੀ ਪ੍ਰੋਬਲਮ ਇਹ ਆ ਕਿ ਜਿਹੜੀ ਮੋਟਰ ਸੀਗੀ ਉਹ ਟੁੱਟ ਕੇ ਡਰਾਈਵਰੀ ਨਾਲੋਂ ਨੀਚੇ ਡਿੱਗ ਗਈ। ਤੇ ਦੂਸਰੀ ਪ੍ਰੋਬਲਮ ਇਹ ਆ ਕਿ ਇਹ ਬੋਰ ਆ ਜਿਹੜਾ ਉਹ ਰੇਤਾ ਮਾਰਦਾ ਗਾ। ਤੇ ਪਹਿਲਾਂ ਬੋਰ ਸਰਕਾਰੀ ਹੈ ਜੀ ਇਹ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਈਏ। ਤੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆ ਰਿਹਾ ਜੀ ਆਪਣਾ ਕੈਮਰਾਮੈਨ ਤੇ ਉਹ ਰਿਹਾ ਜੀ ਆਪਣਾ ਕੈਮਰਾ ਤੇ ਆ ਚੱਲਿਆ ਜੀ ਆਪਣਾ ਕੈਮਰਾ। ਚਲੋ ਸਰ, LCD ਉੱਪਰ ਚੈੱਕ ਕਰਵਾ ਦਿੰਦੇ ਆ।
ਕਿੰਨਾ, 12 ਇੰਚੀ ਹੈ?
14 ਜੀ।
ਉਹ ਕਹਿੰਦਾ ਉੱਤੇ ਹੀ ਹੈ ਕਰਮਾ, ਮੈਂ ਕਿਹਾ ਇੱਥੇ ਹੀ ਹੈ।
ਇਹਦਾ ਵੀ ਪਾਣੀ ਘਟ ਗਿਆ ਜੀ ਹੁਣ।
ਹੈਂ?
ਇਹਦਾ ਪਾਣੀ ਘਟ ਗਿਆ।
ਘਟ ਗਿਆ ਜੀ।
ਪਾਣੀ ਤਾਂ ਠੀਕ ਹੀ ਹੈ, ਪਰ ਹੁਣ ਮਿੱਟੀ ਮਾਰਦਾ ਨਾ, ਮੋਟਰ ਵੱਢ ਹੋ ਜਾਂਦੀ। ਇਹ ਸਾਡੇ ਏਰੀਏ 'ਚ ਬਿਮਾਰੀ ਹੈ ਭੈਣ ਚੋ, ਸਾਰੇ ਬੋਰ ਮਿੱਟੀ ਮਾਰਨ ਲੱਗ ਪਏ।
ਤਾਹਾਂ ਜਾ ਕੇ ਛੱਡੀਂ ਰਿੰਕੂ।
ਜਾਣ ਦੇ ਜਾਲੇ ਜਿੰਨੇ ਤਾਂ ਯਾਰ।
ਚੱਲ। ਤੇ ਪਾਣੀ ਚ ਆ ਕੇ ਲੈਣੀ ਨਹੀਂ।
ਬਾਹਰ ਕੱਢ ਕੇ ਲਾ ਦੇਗਾ ਯਾਰ। ਬਾਹਰ ਕੱਢ ਕੇ ਜਾਲੇ ਜੇ ਲੱਗ ਯਾਰ, ਲਾਹੀਂ ਇਹਨੂੰ।
ਠੀਕ ਹੈ। ਹਾਂ, ਹਾਂ।
ਲੱਗੀ ਜਾਂਦਾ ਲੈ ਖੜਨਾ। ਤੁਹਾਡੇ ਇੱਥੇ ਬੋਰ ਥੋੜੇ ਨਹੀਂ, ਵਾਧਾ ਹੁੰਦਾ ਪਾਣੀ ਦਿੰਦਾ ਸਾਨੂੰ ਇੱਧਰ ਨੂੰ।
ਕਿੰਨਾ ਹੋ ਗਿਆ
ਲੈਣਾ ਤੁਹਾਨੂੰ। ਆਜੋ ਬੋਈ।
ਹੋਰ ਉੱਥੇ ਲੜਦੇ ਨਾਲ ਮਜ਼ਾਕ ਕਰਨੀ।
100 ਫੁੱਟ ਹੈ ਜੀ।
ਜਾਣ।
106।
ਜਾ ਕੇ ਸਾਡਾ ਤਾਂ ਜਾ
ਕੇ ਛੱਡ ਦੇ।
ਹੋਰ ਠੀਕ ਹੈ ਵੀਰੇ। ਕਰਾਂ।
ਤੂੰ ਵੀ ਦੇ ਸ਼ੱਕ।
ਤੇਰਾ ਹੋਰ ਜਗ੍ਹਾ ਤਾਂ ਜਾ ਕੇ ਚੱਲ।
ਸਾਨੂੰ ਤਾਂ ਦੇਖਦਾ ਵੀ ਇਕੱਠੇ ਹੀ ਹੈ।
ਨਹੀਂ, ਨਾਲ ਨਾਲ ਦੇਖੋ ਤੁਸੀਂ ਵੀ।
ਉੱਪਰ ਕਰੀ ਮਾੜਾ ਜਿਹਾ, ਉੱਪਰ ਕਰੀ।
ਦੇਖੋ, ਕੋਈ ਪੁਰਾਣਾ ਬੰਦਾ ਤਾਂ ਨਹੀਂ ਉਤਰਿਆ ਵਾ ਥੱਲੇ ਇਹਦੇ 'ਚ।
ਹੈਲੋ।
ਸਭ ਦੱਸਦੇ ਨੇ।
ਪੁਰਾਣੇ ਬੰਦੇ ਤਾਂ ਤੁਸੀਂ ਇੱਥੇ ਖੜੇ ਐ।
ਉਹ ਨਹੀਂ, ਸਾਡੇ ਪਹਿਲਾਂ ਤੇਜੇ ਹੋਰੀ ਤੇ ਜਾਂ ਮਸ਼ੀਨ ਲੈ ਗਏ, ਤੇਜਾ ਨੰਤਾ।
ਚੱਲ।
ਸਰਸਰੀ ਤੇ ਮਸ਼ੀਨ ਲੈ ਗਏ ਤੇ
ਬੋਰ ਤੇ ਹੀ ਖੜੇ ਹੋਏ।
ਸਭ ਤੋਂ ਪਹਿਲਾਂ ਅਸੀਂ ਮਸ਼ੀਨ ਲੈ ਕੇ ਆਏ, ਬੰਦੇ ਤੇ ਹੀ ਗਏ ਜਿਤਨੇ ਬੋਰ ਲਵਾਇਆ।
ਉੱਪਰ ਕਰੀ ਮਾੜਾ ਜਿਹਾ।
ਸਰਸਰੀ ਵਾਲੇ ਕਹਿੰਦੇ ਵੀ ਜਾਣੀ ਬਜਰੂਰ ਨੂੰ, ਮੈਂ ਕਿਹਾ ਜਾਣ ਨਹੀਂ ਦੇਣੀ। ਐਮਐਲਏ ਜਾਂ ਭਾਈ ਮਦਦ।
ਥੱਲੇ ਕਰ।
ਥੱਲੇ ਕਰ ਜਮਾ ਥੋੜਾ ਜਿਹਾ।
ਜੀ ਸਾਡੇ ਇਲਾਕੇ।
ਬਸ।
ਉਹਨੇ ਮਹੂਰਤ ਕਰਾਇਆ ਤਾ।
ਹੋਰ ਕਰ ਥੱਲੇ।
ਥੋੜਾ ਜਿਹਾ ਹੋਰ ਥੱਲੇ ਬਸ।
ਕਿੰਨਾ ਹੋ ਗਿਆ?
ਭਾਈ ਨਾ।
ਟੁੱਟਿਆ ਵਾ।
ਹਾਂ।
ਆਹ ਟੁੱਟੇ ਹੋਏ ਸਾਈਡ।
ਹਾਂਜੀ, ਉਹ ਦੇਖੋ ਜੀ, ਉਹ ਆ ਜਿੰਦਾ।
ਸਾਈਡ ਤੇ।
ਆਹ।
ਟੁੱਟਿਆ ਵਾ।
ਦੋ ਹਿੱਸੇ ਹੋਏ ਵੇ।
ਚੱਲ ਜਾਣ ਦੇ।
ਕੋਈ ਟੈਕਨੀਕ ਦਾ ਬੜੀ ਉੱਪਰ ਦੇ ਉੱਪਰ ਆ ਗਈ।
ਹੁਣ ਤਾਂ ਡਬੋਰੀਆ ਥੱਲੇ ਰਹਿਣ ਦੀ ਲੋੜ ਹੀ ਨਹੀਂ। ਅਸੀਂ ਉੱਪਰ ਖੂਹ ਚ ਉਤਰਦੇ ਰਹੇ ਸੀ ਪਿੰਡ ਵਾਲੇ 'ਚ, ਮੈਂ ਠੇਕੇਦਾਰ, ਬੰਦਾ ਠੇਕੇਦਾਰ ਨਿਸ਼ਾ, ਮੈਂ ਵੀ ਉਤਰਿਆ ਪੰਜ ਛੇ ਵਾਰੀ। ਹੈਂ? ਘੋੜੇ 'ਤੇ ਬੈਠ ਕੇ ਜਾਂਦੇ ਹੁੰਦੇ ਥੱਲੇ ਨੂੰ।
ਇਹ ਫਿਰ ਜਿਹੜੀ ਲੋਹੇ ਵਾਲੀ ਪੈਪ ਉਹ ਹੀ ਟੁੱਟੀ ਵੀ ਹੈ।
ਹੂੰ ਹੂੰ।
ਉੱਥੇ ਹੀ ਪੈਂਦੀ।
ਹੈ ਕਿੰਨੇ ਫੁੱਟ?
ਉੱਪਰ ਕਰੀ ਮਾੜਾ ਜਿਹਾ।
ਨਹੀਂ ਨਹੀਂ, ਉਦਾਂ।
ਥੱਲੇ ਕਰ।
ਇਹਨਾਂ ਦਾ ਮੀਟਰ ਦਾ 122।
ਇਹ ਉਹ ਦੱਸਦਾ ਬੋਰ ਕਿੰਨੇ ਫੁੱਟ ਤੇ ਹੈ?
ਬਹੁਤ ਆ ਰਿਹਾ ਤੇ ਮੈਨੂੰ ਵੀ ਪਤਾ ਨਹੀਂ ਪਤਾ।
ਹਾਂ।
ਆਹ ਵੀ ਕੁਝ ਲੱਗਦਾ।
ਆਹ 200 ਦਾ ਆਸ-ਪਾਸ ਹੈਗਾ।
ਪਹਿਲਾਂ 170 ਖਰੇ 65 ਦਾ ਹੈ।
ਚੱਲ ਜਾਣ ਦੇ।
ਪੈ ਚਲੇ ਗਏ ਨਾ ਕਹਾਂ ਤੇ ਕਹਾਂ, 200 ਤੇ ਲਮਸਮ ਹੋਣਾ।
ਜਾਣ ਦੇ।
ਕੋਈ 20 ਪੈਸਾ।
20 ਹੈ, ਦੋ ਕੱਢ ਕੇ।
ਨਾ, ਉਹ 18 ਹੈ।
18 ਹੈ, ਹੁਣ ਤਾਂ 18 ਹੀ ਹੈ।
180, 180 ਫੁੱਟ ਹੈ ਪੂਰਾ ਪਿਆ।
ਹਾਂਜੀ ਹਾਂਜੀ, ਉਹ ਸਾਈਕਲ ਤੇ ਜਾਂਦਾ ਰੋਜ਼।
ਮਾੜਾ ਤਾਂ ਚੱਕ
ਚੱਕ ਛੱਡੀ ਮਾੜਾ ਜਿਹਾ।
ਤਾਂ ਚੱਕ ਸਾਡਾ। ਇੱਕੋ ਲੱਤ ਛੱਡਿਆ ਕਰ ਥੱਲੇ। ਹੋਰ ਤਾਂ ਚੱਕ ਛੱਡੀ ਇੱਕੋ ਲੱਤ।
ਦੋ ਤਿੰਨ ਵਾਰੀ ਕਰਦੇ ਆਏ ਹਣੀ।
ਚੱਲ ਜਾਣ ਦੇ।
ਚੱਲ।
ਓ ਜੀ, ਆ ਜਾਓ।
ਦਾ ਫੋਨ ਜਾ ਪੈਂਦਾ, ਪਤਾ ਕੀ ਲੱਗੇਗਾ ਮੈਨੂੰ।
ਵਧੀਆ ਭਰਾਵਾ, ਸ਼ਹਿਰ ਵਾਲਿਆਂ ਦਾ ਕੰਮ ਰਹਿੰਦਾ ਹੈ। ਉਹ ਕੀ ਹਾਲ ਹੈ? ਹੋਰ ਠੀਕ ਠਾਕ? ਉਹਦੇ ਨਾਲ ਲੱਗੇ ਵੇ ਚੈੱਕ ਕਰਨ ਜੀ। ਆ ਜਾਓ, ਆ ਜਾਓ। ਹੋਰ ਠੀਕ ਹੈ?
ਹੈਲੋ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੱਲ੍ਹ ਨੂੰ ਕਰਦਾ। ਠੀਕ ਹੈ।
ਕਿੱਧਰ ਤੇ ਕਿੱਧਰ ਬੈਠੇ ਬੰਦੇ ਦੇਖ ਲੈਂਦੇ ਵੀ ਕਿੱਥੇ ਕੁ ਬੰਦੇ ਬੈਠੇ, ਕਿੱਥੇ ਕੁ ਸੁੱਟਣਾ ਸਮਾਨ।
ਕਿੱਥੇ ਜੇ ਗੋਲਾ ਸੁੱਟਣਾ।
ਆਹੋ ਜੀ, ਹੁਣ ਤਾਂ ਉਹ ਕਹਿੰਦੇ ਵੀ ਮੈਦਾਨੀ ਲੜਾਈ ਨਹੀਂ ਹਵਾਈ 'ਚ ਲੜਾਈ ਰਹਿ ਗਈ।
ਉੱਪਰ ਕਰੀਂ। ਕਿੰਨਾ ਉਰੇ?
ਨੰਬਰ ਭਰਨੇ ਉਸ ਜਗ੍ਹਾ ਤੇ।
ਨੰਬਰ ਭਰ ਕੇ ਚੱਲ ਜਾਣਾ ਉੱਥੇ ਹੀ। ਜੇ ਜਗ੍ਹਾ ਸਿੱਟਣਾ ਉੱਥੇ ਜਿਹੜੇ ਪੁੱਜੂ। ਹੈਂ?
ਚੱਲ।
ਬਾਰਡਰਾਂ ਵਾਲੀ ਲੜਾਈ ਖਤਮ ਹੋ ਗਈ ਜੀ। ਜਿਹੜਾ ਇਹਨੇ ਇਹ ਅਗਨੀਵੀਰ ਵਾਲਾ ਸਿਸਟਮ ਕਰਤਾ। ਹਾਂਜੀ। ਬਾਰਡਰਾਂ ਤੇ ਮੈਂ ਕਹਿੰਦਾ ਕਿਸੇ ਨਾਲ ਲੜਨਾ ਹੀ ਨਹੀਂ ਗਾ।
ਉਹ ਪਤਾ ਕਿਆ ਕਹਿੰਦੇ?
ਹਾਂ, ਉਹ ਦੱਸੋ।
ਉਹ ਦੂਏ ਕਹਿੰਦੇ ਇਹਦਾ 4 ਸਾਲ ਨਹੀਂ, ਤੁਸੀਂ ਚੱਲ ਜਾਓ, ਅਸੀਂ ਜਾਣਾ, ਏਦਾਂ ਕਹਿੰਦੇ ਉਹ।
ਬੋਟੀ ਨਹੀਂ ਕੰਮ ਕਰਦੀ।
ਜਿਹੜੇ ਹੈਗੇ ਨਾ।
ਕੋਈ ਨਹੀਂ, ਲਾਈ ਚਲੋ, ਫਿਰ ਦੇਖਾਂਗੇ, ਕੋਈ ਨਾ।
ਇੱਕ ਦੋ ਹੋਰ ਲਾ ਕੇ ਦੇਖ ਲਓ, ਫਿਰ ਦੇਖਦੇ ਆਂ।
ਉਹੀ ਕਹਿੰਦੇ ਯਾਰ ਅਸੀਂ 3.5 ਸਾਲ ਹੋ ਗਏ, ਮੇਰੇ 3.5 ਸਾਲ ਹੋ ਗਏ ਨਾ, ਮੈਂ ਕੀ ਕਰਨਾ? ਤੈਨੂੰ ਤਾਂ ਇਹਨਾਂ ਨੇ ਤੇਰੀ ਲੱਤ ਬਾਂਹ ਟੁੱਟੀ, ਤੇਰਾ ਕੁਝ ਹੋਇਆ, ਤੈਨੂੰ ਤਾਂ ਦੇਖਣਾ ਹਸਪੀਟਲ ਬੜੇ ਦੇ ਬੜੇ ਚ, ਤੇਰੇ ਮਾਂ ਪਿਓ ਨੂੰ ਦੇਖਣਾ, ਤੇਰੇ ਬੱਚਿਆਂ ਨੂੰ ਦੇਖਣਾ, ਸਾਨੂੰ ਕਿਹਨੇ ਪੁੱਛਣਾ? ਮੈਂ ਕਹਿੰਦਾ ਐਂਬੂਲੈਂਸ ਪਾ ਕੇ ਘਰਾਂ ਨੂੰ ਭੇਜ ਦਿਓ। ਇੱਥੇ ਸਰਕਾਰ ਦਾ ਬਹੁਤ ਬੜੀ ਗਲਤੀ
ਕਦਰ ਘਟਾਤੀ ਜੀ। ਬਹੁਤ ਕਦਰ ਘਟਾਤੀ। ਅੱਛਾ, ਪੋਸਟ ਕਿੱਦਾਂ ਪੂਰੀ ਹੋਊਗੀ ਜੀ? ਕਿੰਨੀ ਰਿਟਾਇਰਮੈਂਟ ਤੇ ਹੁਣ ਇਸ ਟਾਈਮ ਆ ਰਹੇ ਨਵੇਂ?
ਪਹਿਲਾਂ ਵਾਲੇ ਸਿਸਟਮ ਦੀ ਲੜਾਈ ਅਗਰ ਲੱਗੀ ਨਾ, ਫਿਰ ਇਹਨਾਂ ਨੂੰ ਰਿਜ਼ਲਟ ਸਾਹਮਣੇ ਆ ਜਾਣਾ। ਅਜੇ ਤਾਂ ਇਹ ਬੈਠੇ ਬੈਠੇ ਹੀ ਚੱਲਦੇ।
ਰਿੰਕੂ, ਦੋ ਤਿੰਨ ਵਾਰੀ ਤਾਂਹ ਚੱਕ ਕੇ ਛੱਡੀ ਖੰਡ।
ਪੁਲਿਸ ਦੀ ਕਿ ਫੌਜ ਦੀ?
ਨਹੀਂ, ਅਗਨੀਵੀਰ, ਉਹ ਸਿਸਟਮ ਗਲਤ ਹੈ।
ਬਸ।
ਜਾਣ ਦੇ।
5-7 ਸਾਲ ਨੂੰ ਪੁਰਾਣੇ ਤਾਂ ਖਤਮ ਹੋ ਜਾਣੇ, ਨਵੇਂ ਰਹਿ ਜਾਣੇ, 4 ਸਾਲ ਵਾਲੇ ਰਹਿ
ਫੇਰ ਲੱਗ ਗਿਆ ਭੈਣ ਤੇਰਾ ਮੂਹਰੇ ਹੀ।
ਜਿਹੜਾ ਇਹਨਾਂ ਦਾ ਇੰਸਟ੍ਰਕਟਰ ਬਣਾਉਣਾ, ਜਿਹੜਾ ਇਹਨੂੰ
ਹਟ ਗਿਆ, ਹਟ ਗਿਆ। ਚੱਲ, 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 ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਤੁਸੀਂ ਜਨਤਾ ਨੂੰ ਕਹਿ ਰਹੇ ਕਿ ਅਸੀਂ ਇਹਨਾਂ ਨੂੰ ਨੌਕਰੀਆਂ ਦੇਣੀਆਂ, ਤੁਸੀਂ 4 ਸਾਲ ਪਹਿਲਾਂ ਦੇ ਦਿਓ, ਜਿਹੜੀ ਦੇਣੀ ਹੈ।
ਜਿਹੜੇ ਪਹਿਲਾਂ ਪੂਰੀਆਂ ਕਰਕੇ ਉਹਨਾਂ
ਰੋਕ ਲਾ,
ਰੋਕ
ਦੇਖ ਪਤਾ ਲੱਗ ਜੂਗਾ।
ਰੋਕ ਲਾ ਰੇ।
ਕਿੰਨਾ ਹੋ ਗਿਆ? ਕਿੰਨਾ? 216 ਹੋ ਗਿਆ।
ਮੋਟਰ ਵੀ ਡਿੱਗੀ ਵੀ ਸਾਡੀ ਇਹਦੇ ਚ ਪਹਿਲਾਂ।
ਬੋਰ 216 ਹੀ ਆਈ ਇਹ ਚ, ਫੈਂਟਰ ਨਹੀਂ ਆਇਆ ਕੁਛ ਲੈਣਾ ਨਹੀਂ ਦੇਣਾ, ਇਹ ਤਾਂ ਤਾਂ ਤੋਂ ਟੁੱਟਿਆ ਉਹਨਾਂ ਕੁ ਪਾਣੀ ਕੱਢੀ ਜਾਂਦੀ ਆ।
ਮੋਟਰ ਤੁਹਾਡੀ ਥੱਲੇ ਦਬ ਗਈ ਜੀ ਰੇਤੇ ਦੇ।
ਹੈਂ?
ਬਸ 216 ਹੀ ਆ।
ਹਾਂਜੀ,
216 ਹੀ ਥੱਲੇ ਮੋਟਰ ਹੈ ਜੀ, ਉਹ ਭਰਿਆ ਪਿਆ ਬੋਰ ਸਾਰਾ।
ਉਹ ਤਾਂ ਮੋਟਰ ਵਿੱਚੇ ਦਬ ਗਈ ਤੁਹਾਡੀ ਜੀ ਰੇਤੇ ਦੇ, ਉਹ ਨਹੀਂ ਨਿਕਲ ਸਕਦੀ।
ਉਹ ਨਹੀਂ ਨਿਕਲਦੀ।
ਜੇ ਤਾਂ ਮੋਟਰ ਦੇਖੇ ਤਾਂ ਫਿਰ ਨਿਕਲੇ ਜੀ ਉਹ।
ਹੋਰ ਉਹਦਾ ਆਹ ਦੇਖੋ ਰੇਤਾ ਪੈਣਾ ਉੱਪਰ, ਆ ਦੇਖੋ ਜੀ, ਰੇਤੇ ਨਾਲ ਉਹ ਸਾਰਾ ਭਰ ਗਿਆ।
ਹਾਂ,
ਥੱਲੇ ਕਰੀ ਮਾੜਾ ਜਿਹਾ।
ਥੱਲੇ ਕਰੀ,
ਇਹ ਮੋਟਰ ਹੈ ਇਹ ਜਿਹੜਾ ਦਿਖਦਾ ਨਹੀਂ, ਹਾਂ ਥੱਲੇ ਜੀ।
ਨਹੀਂ ਰੇਤਾ।
ਇਹ ਤਾਂ ਜਿਹੜਾ ਉਹ
ਹਾਂਜੀ ਹਾਂ, ਥੱਲੇ ਕਰੀ ਰਿੰਕੂ। ਚੱਲ ਚੱਲ ਚੱਲ, ਬਸ।
ਰੋਕ
ਆ ਦੇਖੋ ਆ ਭਰ ਗਿਆ, ਤਾਂ ਚੱਕ ਲਾ ਬਸ।
ਤਾਂ ਚੱਕਾਂ।
ਨਹੀਂ, ਜਦ ਲੈਵਲ ਹੀ ਨਹੀਂ ਪਾਣੀ ਖੜਾ ਇੱਥੇ ਸਾਡੇ ਤਾਂ
ਉਹ ਤਾਂ ਕੁਛ ਹੋਰ ਹੀ ਪਿਆ,
ਹੂੰ
ਉਹ ਮਹਾ ਉਹ ਤਾਂ ਕੁਛ ਹੋਰ ਹੀ ਸੀਗਾ ਮੰਨ ਲਗਾ।
165 ਫੁੱਟ ਹੁੰਦੀ ਆ
ਚਲੋ ਠੀਕ ਆ।
ਨਾ ਨਾ ਨਾ, ਬੋਰ ਭਰਿਆ ਹੋਇਆ ਤਾਂ
ਹਾਂ ਜੀ ਹਾਂ, ਮੋਟਰ ਤਾਂ ਥੱਲੇ ਦਬ ਗਈ ਇਹਦੇ,
50 ਫੁੱਟ ਵੈਸੇ
ਫੈਂਟਰ ਫੁੰਟਰ ਇਹ ਚ ਕੋਈ ਨਹੀਂ ਹੈਗਾ
ਕੁਛ ਨਹੀਂ ਹੈਗਾ, ਬਸ ਜਿਹੜਾ ਟੁੱਟਿਆ ਹੋ ਉੱਥੋਂ ਹੀ ਪਾਣੀ ਕੱਢੀ ਜਾਂਦੀ ਇਹ।
ਫੈਂਟਰ ਹੈ ਹੀ ਨਹੀਂ ਇਹਦੇ ਚ,
ਚੱਲਣ
ਨਾ।
ਹਾਂ ਕੱਢ ਲਾ ਬਾਈ,
ਫੈਂਟਰ ਤਾਂ ਥੱਲੇ ਹੈ ਜੀ ਇਦੋਂ
ਇਹਦੇ ਥੱਲੇ ਹੋਣਾ।
ਇਹਦਾ 200
ਉਦੋਂ ਥੱਲੇ। ਇਹਦਾ ਬੋਰ ਤੁਹਾਡਾ ਘੱਟੋ ਘੱਟ 400 450 ਫੁੱਟ ਬੋਰ ਹੋਊਗਾ ਇਹ।
500 ਹੋ ਗਈ, ਸਰਕਾਰੀ ਹੈ,
450 ਤਾਂ ਜੀ। ਹਾਂ, ਆਮ ਸਾਡੇ ਤਾਂ ਪਿੰਡ ਜਿਹੜੇ 450 ਵੈਸੇ ਹੀ ਕਰਨ ਲੱਗੇ ਲੋਕ ਆਪਣੇ, ਇਹ ਤਾਂ ਸਰਕਾਰੀ ਪਿੰਡ ਵਾਸਤੇ ਆ।
ਸਰਕਾਰੀ ਫਿਰ ਇਹ 550 ਹੋ ਗਈ, 500 ਹੋ ਗਿਆ ਜਾਂ 500 ਤੋਂ ਘੱਟ ਤਾਂ ਕੋਈ ਬੋਰ ਹੀ ਨਹੀਂ ਤੀਗਾ।
500 ਹੋ ਗਈ। ਸੋ ਲਓ ਜੀ, ਕੈਮਰਾ ਆਪਣਾ ਫਾਈਨਲੀ ਵੱਜ ਚੁੱਕਿਆ ਹੈਗਾ ਤੇ ਹੁਣ ਆਪਾਂ ਕਰਾਂਗੇ ਆਪਣੀ ਤਾਰ ਤੂਰ ਇਕੱਠੀ, ਤੇ ਤਾਰ ਤੂਰ ਇਕੱਠੀ ਕਰਨ ਤੋਂ ਬਾਅਦ ਤੁਹਾਡੀ ਕਰਾਉਣੇ ਮਿਸਤਰੀ ਨਾਲ ਆਪਾਂ ਆਪਣੀ ਗੱਲ ਤੇ ਪੁੱਛਦੇ ਹਾਂ ਕੀ ਡਿਟੇਲ ਆ ਬੋਰ ਦੀ। ਤੇ ਇੱਧਰ ਆਪਣਾ ਕੈਮਰਾਮੈਨ ਕੇ ਆਪਣਾ ਕੈਮਰਾ ਬਾਹਰ ਕੱਢਣ ਲੱਗ ਰਿਹਾ। ਹੀਰਾ ਬੇਟੇ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਸੀਗੇ ਆਪਣਾ ਜੀ ਜਤੌਲੀ ਪਿੰਡ ਪਹੁੰਚੇ ਹਾਂ ਜਤੌਲੀ। ਉਰੇ ਬੋਰ ਮਾਰਦਾ ਤੀ ਰੇਤਾ ਤੇ ਬਾਈਆਂ ਨੂੰ ਪਤਾ ਨਹੀਂ ਤੀ ਬੋਰ ਹੈਗਾ ਤੇ 550 ਵਾਲਾ ਬੋਰ ਸੀਗਾ ਤੇ ਇੱਕ ਇਹ ਮੋਟਰ ਵੀ ਡਿੱਗੀ ਹੋਈ ਤੀ।
ਹਾਂਜੀ
ਤੇ ਆਪਣੇ ਕਮਲਜੀਤ ਆਪਣੇ ਮਿਸਤਰੀ ਜੀ ਨੇ ਬੈਂਸਾਂ ਤੋਂ ਹੀ, ਤੇ ਗਿੱਲ ਸਾਹਿਬ ਵੀ ਕਹਿੰਦੇ ਨੇ ਇਹਨੂੰ ਲਵੇ ਪਿੰਡਾਂ 'ਚ ਗਿੱਲ ਦੇ ਨਾਂ 'ਤੇ ਮਸ਼ਹੂਰ ਨੇ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦਾ ਆਪਣਾ ਲਿੰਕ ਆ, ਇਹਨਾਂ ਨੇ ਬਾਈਆਂ ਨੇ ਸਾਨੂੰ ਫੋਨ ਕਰਿਆ ਤੇ ਉਰੇ ਬੁਲਾਇਆ ਤੀ।
ਹਾਂਜੀ
ਕਹਿੰਦੇ ਵੀ ਸਮੱਸਿਆ ਬੋਰ 'ਚ ਦੋ ਤਿੰਨ ਵਾਰੀ ਮੰਨ ਲਓ ਮੋਟਰਾਂ ਦਾ ਕੰਮ ਹੋ ਜਾਂਦਾ ਜੀ, ਮੰਨ ਲਓ ਮੋਟਰਾਂ ਮੱਚ ਜਾਂਦੀਆਂ ਨੇ, ਕਿਤੇ ਬੁਸ ਡਾਊਨ ਹੋ ਜਾਂਦੇ ਨੇ। ਉਹਦੇ ਕਰਕੇ ਬਾਈ ਜੀ ਇਹ ਕਹਿੰਦੇ ਨੇ ਵੀ ਪਿੰਡ ਦਾ ਨਾਂ ਨੁਕਸਾਨ ਹੋਵੇ ਤੇ ਆਪਾਂ ਵੀ ਜਿਹੜਾ ਕੋਈ ਹੱਲ ਹੈ ਮੇਨ ਵੀ ਰੇਤੇ ਦਾ ਮੁੱਦਾ ਵੀ ਉਹਦਾ ਕੋਈ ਹੱਲ ਹੋਵੇ, ਵੀ ਮੋਟਰਾਂ ਦਾ ਕੰਮ ਕਰਨ ਤੱਕ ਸਾਨੂੰ ਪੈਸੇ ਤੱਕ ਮਤਲਬ ਨਹੀਂ, ਵੀ ਭਲਾਈ ਦਾ ਵੀ ਕੰਮ ਵੀ ਜ਼ਰੂਰੀ ਹੈ ਸਾਡੇ ਵਾਸਤੇ।
ਹਾਂਜੀ,
ਤੇ ਇਹ ਬਾਈਆਂ ਨੇ ਇਸ ਕਰਕੇ ਸਾਨੂੰ ਬੁਲਾਇਆ ਉਰੇ ਇੱਕ ਬੋਰ ਚੈੱਕ ਕਰਿਆ ਕੀਤਾ ਸੀ। ਇਹ ਬੋਰ ਆਪਣਾ 122 ਫੁੱਟ ਤੋਂ ਟੁੱਟਿਆ ਹੋਇਆ ਤੇ 177 ਫੁੱਟ ਤੋਂ ਸਾਰਾ ਬੋਰ 216 ਫੁੱਟ ਵਿਹਲਾ ਹੈਗਾ ਤੇ ਇਹਦੇ ਕਰਕੇ ਰੇਤਾ ਮਾਰਦਾ ਜੀ।
ਠੀਕ ਹੈ ਜੀ। ਹਾਂ ਜੀ, ਮਾੜਾ ਨਾਲ। ਅੱਛਾ ਜੀ,
ਤੇ ਆਪਣੇ ਮਿਸਤਰੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਠੀਕ ਹੈ ਜੀ। ਤੇ ਹਾਂਜੀ ਮਿਸਤਰੀ ਜੀ।
ਹਾਂਜੀ, ਗਿੱਲ ਇਲੈਕਟ੍ਰੀਕਲ ਵਰਕਸ ਬੈਂਸਾਂ।
ਹਾਂਜੀ
ਇਹ ਬੋਰ ਰੇਤਾ ਮਾਰਦਾ, ਇਸ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਰੇਤਾ ਮਾਰਿਆ ਤਾਂ ਦੋ ਤਿੰਨ ਵਾਰੀ ਮੋਟਰ ਵੱਢ ਹੋ ਗਈ।
ਉਹਦੇ ਕਰਕੇ ਅਸੀਂ ਕਿਹਾ ਵੀ ਇੱਕ ਵਾਰੀ ਕੈਮਰਾ ਲਵਾ ਕੇ ਦੇਖੀਏ ਕਿ ਕਿੱਥੋਂ ਬੋਰ ਟੁੱਟਿਆ ਆ, ਜਿਹਦੇ ਨਾਲ ਨੁਕਸਾਨ ਹੋਣ ਤੇ ਬਚ ਜਾਵੇ ਜ਼ਿਮੀਂਦਾਰਾਂ ਦਾ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਕਿਉਂ ਜਦੋਂ ਮੋਟਰ ਖੜ੍ਹਦੀ ਹੈ ਫਿਰ ਕਈ ਕਈ ਦਿਨ ਲੱਗ ਜਾਂਦੇ ਆ, ਉਹ ਜਦ ਫਸਲ ਸੁੱਕ ਜਾਂਦੀ ਹੈ।
ਹਾਂਜੀ।
ਇਸ ਕਰਕੇ ਜਦ ਹੁਣ ਦੇਖਿਆ ਗਿਆ ਤਾਂ ਇਹਦੇ ਵਿੱਚ ਬੋਰ ਟੁੱਟਿਆ ਵਾ ਦੋ ਜਗ੍ਹਾ 'ਤੇ।
ਠੀਕ ਹੈ ਜੀ।
ਤੇ ਫਿਲਟਰ ਦਿਖ ਨਹੀਂ ਰਹੇ ਇਹਦੇ ਵਿੱਚ, ਤੇ ਥੱਲੇ ਜਿਹੜੀ ਮੋਟਰ ਡਿੱਗੀ ਵੀ ਹੈ ਪਹਿਲਾਂ ਇੱਕ, ਉਹ ਵੀ ਨਹੀਂ ਦਿਖੀ।
ਹਾਂਜੀ।
ਇਸ ਕਰਕੇ ਇਹਦਾ ਹੁਣ ਪਾਣੀ ਘਟਾ ਕੇ ਹੀ ਹੱਲ ਹੈ।
ਠੀਕ ਹੈ ਜੀ।
ਤਾਂ ਜੋ ਮੋਟਰ ਹੀ।
ਠੀਕ ਹੈ ਮਿਸਤਰੀ ਜੀ।
ਹਾਂ ਜੀ, ਲਓ ਜੀ, ਤੇ ਕਈ ਵਾਰ ਸਾਨੂੰ ਕੋਈ ਹੋਰ ਬੋਰ 'ਚ ਕੋਈ ਦਿੱਕਤ ਆਉਂਦੀ ਜਾਂ ਕੋਈ ਬੋਰ ਚੈੱਕ ਕਰਾਉਣਾ ਹੋਵੇ ਜਾਂ ਰੇਤਾ ਮਾਰਦੇ ਹੋਏ ਅਸੀਂ ਚੈੱਕ ਕਰਦੇ ਹਾਂ, ਜੇ ਕੋਈ ਹੁੰਦਾ ਮੰਨ ਲਾ ਮਸਲਾ ਵੀ ਹੱਲ ਕਰਦੇ। ਇਹਦੇ ਫਿਲਟਰ ਨੰਗਾ ਹੁੰਦਾ ਤਾਂ ਅਸੀਂ ਇਹਦਾ ਮੰਨ ਲਓ ਉੱਥੇ ਪੱਚ ਲਾ ਦਿੰਦੇ ਜੀ। ਤੇ ਉਹਦੇ ਕਰਕੇ ਆਪਾਂ ਇਹਨੂੰ ਕੋਈ ਕੰਮ ਨਹੀਂ ਕਰ ਸਕਦੇ, ਇਹਨੂੰ ਮੰਨ ਲਓ ਪਾਣੀ ਦੇ ਕੱਟ ਲਾ ਕੇ ਪਾਣੀ ਘਟਾ ਕੇ ਚਲਾਉਣਾ ਪਊਗਾ ਜੀ ਬੋਰ।
ਠੀਕ ਹੈ ਜੀ।
ਤੇ ਹੋਰ ਕੋਈ ਕੰਮ ਕਰਾਉਣਾ, ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ।
ਠੀਕ ਹੈ ਜੀ। ਠੀਕ ਹੈ।
ਮੋਬਾਈਲ ਨੰਬਰ ਹੈ 9781755490।
ਠੀਕ ਹੈ।
ਕੋਈ ਹੋਰ ਕੰਮ ਲਈ ਸਾਡੇ ਮਿਲੋ ਜੀ। ਧੰਨਵਾਦ ਜੀ।
ਠੀਕ।